Guys, welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਆਪਾਂ ਇਸ ਵਕਤ ਖੜੇ ਹਾਂ ਬਰਨਾਲਾ ਮੰਡੀ ਦੇ ਵਿੱਚ ਤੇ ਤੁਹਾਨੂੰ ਅੱਜ ਵੀ ਆਪਾਂ ਸਬਜ਼ੀਆਂ ਤੇ ਫਲਾਂ ਦੇ ਰੇਟ ਤੇ ਪਿਆਜ਼ਾਂ ਦਾ ਰੇਟ ਤੇ ਆਲੂਆਂ ਦਾ ਰੇਟ ਦਿਖਾਵਾਂਗੇ ਜੀ ਤੇ ਹੋਲਸੇਲ ਦੇ ਰੇਟ ਦਿਖਾਉਂਦੇ ਆਪਾਂ ਵੀ ਅੱਜ ਦਾ ਕੀ ਭਾਅ ਜੀ ਬਰਨਾਲਾ ਮੰਡੀ ਦਾ ਜੀ। ਚਲੋ ਚੱਲਦੇ ਹਾਂ ਆਪਾਂ, ਕਰਦੇ ਹਾਂ ਆੜ੍ਹਤੀਆਂ ਨਾਲ ਗੱਲਬਾਤ ਜੀ ਵੀ ਅੱਜ ਦਾ ਭਾਅ ਕੀ ਰਿਹਾ ਜੀ। ਦੋਸਤੋ, ਆਪਾਂ ਬਾਈ ਜੀ ਨਾਲ ਕਰਦੇ ਹਾਂ ਆਪਾਂ ਵੀ ਟਮਾਟਰ ਦਾ ਅੱਜ ਦਾ ਕੀ ਭਾਅ ਜੀ ਮੰਡੀ ਦਾ, ਬਰਨਾਲਾ ਮੰਡੀ ਦਾ। ਹਾਂਜੀ, ਟਮਾਟਰ ਕੀ ਭਾਅ ਲਾਤਾ ਜੀ ਬਾਬੂ ਜੀ?
ਟਮਾਟਰ ਵੱਡੇ ਵੀਰੇ ਅੱਜ 8 ਰੁਪਏ ਤੋਂ ਲੈ ਕੇ 5 ਰੁਪਏ ਤੱਕ ਦਾ ਭਾਅ ਹੈ ਵੀਰੇ।
ਹਾਂਜੀ, 8 ਰੁਪਏ ਤੋਂ ਲੈ ਕੇ 5 ਕੁਆਲਿਟੀ ਦੇ ਹਿਸਾਬ ਨਾਲ ਆ ਜੀ ਇਹ, ਤੇ ਪੂਰਾ ਵਧੀਆ ਟਮਾਟਰ ਆ ਜੀ ਇਹ।
ਕੁਆਲਿਟੀ, ਉਸ ਹਿਸਾਬ ਦਾ ਰੇਟ।
ਠੀਕ ਹੈ ਜੀ। ਤੇ ਤੋਰੀ ਕੀ ਭਾਅ ਲਾਤੀ ਜੀ?
ਤੋਰੀ ਵੀਰੇ ਚੱਲੀ ਆਈਗਾ 15 ਤੋਂ 18 ਦਾ ਭਾਅ ਵੀਰੇ।
ਹਾਂਜੀ, ਤੋਰੀ 15 ਤੋਂ ਲੈ ਕੇ 18 ਰੁਪਏ ਦਾ ਭਾਅ ਜੀ ਤੋਰੀ ਦਾ।
ਨੇ ਰੇਸ ਚ ਕਰ ਰੱਖੀ ਹੈ ਜੀ।
ਤੇ ਕੱਦੂ ਦਾ ਕੀ ਭਾਅ ਲਾਤਾ ਵੀਰ ਜੀ?
ਕੱਦੂ ਵੀਰੇ 15 ਰੁਪਏ ਨੈਟ ਦਾ ਭਾਅ ਚੱਲਿਆ।
ਹਾਂਜੀ, 15 ਰੁਪਏ ਨੈਟ ਦਾ ਭਾਅ ਜੀ ਇਹ ਕੱਦੂ ਦਾ ਜੀ। ਤੇ ਭਿੰਡੀ ਦਾ ਕੀ ਭਾਅ ਲਾਤਾ ਜੀ?
ਭਿੰਡੀ ਵੀ ਵੀਰੇ 17 ਰੁਪਏ, 16 ਰੁਪਏ, 15 ਰੁਪਏ, ਜਿਹੀ ਹਿਸਾਬ ਦੀ ਚੀਜ਼ ਉਸ ਹਿਸਾਬ ਦਾ ਰੇਟ ਚੱਲਿਆ।
ਅੱਛਾ, ਜੇ ਕਿਸੇ ਨੇ ਲੈਣਾ ਤਾਂ ਗ੍ਰੇਡ ਹੀ ਲੈਣੀ ਪੈਂਦੀ ਆ ਬੰਦੇ ਨੂੰ?
ਕਰੇਟ ਵੀਰੇ, ਕਰੇਟ ਆ।
ਅੱਛਾ, ਬੰਦ ਕਰੇਟ ਲੈਣਾ ਪੈਣਾ।
ਮਾਲ ਕੋਈ ਨਹੀਂ ਵੇਚਦੇ।
ਠੀਕ ਹੈ ਜੀ। ਤੇ ਪੇਠਾ ਕੀ ਭਾਅ ਹੈ ਜੀ?
ਪੇਠਾ 3 ਰੁਪਏ ਦਾ ਭਾਅ ਚੱਲਦਾ ਭਰਾ।
ਅੱਛਾ, 3 ਰੁਪਏ ਦਾ ਭਾਅ ਜੀ। ਆ ਵੀਰ ਜੀ, ਫੁੱਟਾਂ ਦਾ ਕੀ ਰੇਟ ਲਾਤਾ ਜੀ?
ਫੁੱਟ ਦਾ ਰੇਟ ਵੀਰੇ 18-20 ਰੁਪਏ ਚੱਲਦਾ।
ਹਾਂਜੀ ਦੋਸਤੋ, 18 ਰੁਪਏ ਦਾ ਭਾਅ ਜੀ ਇਹਦਾ ਫੁੱਟ ਦਾ।
ਠੀਕ ਗੱਲ ਆ।
ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਕਰਦੇ ਆਂ ਗੱਲ ਨਾ। ਚੌਲੇ ਬਹੁਤ ਘਟ ਗਈ ਚੌਲੇ ਹੁਣ ਆਉਣੀ। ਆ ਦੇਖੋ, ਪਹਿਲਾਂ ਤਾਂ ਬਹੁਤ ਗੜੇ ਲੱਗੇ ਪਏ ਹੁੰਦੇ ਤੇ ਚੌਲਾਂ ਦੇ, ਤੇ ਹੁਣ ਤਾਂ ਬਾਹਲੀ ਘੱਟ ਆਉਂਦੀ ਆ ਚੌਲੇ ਮੰਡੀ ਦੇ ਵਿੱਚ, ਥੋੜੀ ਘਟਦੀ ਜਾਂਦੀ ਆ। ਇਹ ਬਾਈ ਚੌਲੇ ਘੱਟ ਕਾਹਤੋਂ ਆਉਣ ਲੱਗ ਗਈ ਮੰਡੀ ਦੇ ਵਿੱਚ?
ਫਲ ਝੜ ਗਿਆ ਨੇਰੀ ਕਰਕੇ।
ਨੇਰੀ ਕਰਕੇ ਆਉਣ ਬਾਈ, ਨੇਰੀ ਕਰਕੇ ਚੌਲੇ ਘਟ ਗਈ, ਕਿਉਂਕਿ ਬੇਲਾਂ ਬੂਲਾਂ ਸਾਰੀਆਂ ਖਿੰਡਿਆਤੀਆਂ ਹਨਾ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲ ਕਰਦੇ ਆਂ ਵੀ ਚੌਲੇ ਘੱਟ ਕਿਉਂ ਆ ਰਹੀ ਹੈ ਮੰਡੀ ਦੇ ਵਿੱਚ, ਬਹੁਤ ਘੱਟ ਆ ਰਹੀ ਹੈ ਚੌਲੇ।
ਗਰਮਾਇਸ਼ ਪੈਂਦੀ ਹੈ ਬਾਈ, ਧੁੱਪ ਪੈਂਦੀ ਹੈ, ਹਨੇਰੀ ਆ ਜਾਂਦੀ ਹੈ ਬਾਈ, ਤੀਜੇ ਚੌਥੇ ਦਿਨ ਤਾਂ ਹੈ।
ਅੱਛਾ, ਉਹਦੇ ਸ਼ਿਮਲਾ ਮਿਰਚ ਵੀ?
ਸ਼ਿਮਲਾ 30 ਕੁ ਰੁਪਏ ਕਿਲੋ ਚੱਲਦੀ ਹੈ ਵੀਰੇ।
ਅੱਛਾ, 20 ਤੋਂ 30 ਰੁਪਏ ਚੱਲਦੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਤੋਰੀ ਕੀ ਭਾਅ ਜੀ?
ਤੋਰੀ 30 ਰੁਪਏ ਕਿਲੋ ਵੀਰੇ, 20 ਰੁਪਏ ਕਿਲੋ ਹੈ।
20 ਤੋਂ 30 ਰੁਪਏ ਕਿਲੋ ਦਾ ਰੇਟ ਪਾ ਦਿੰਦਾ ਜੀ। ਤੇ ਨਿੰਬੂ ਦਾ ਕੀ ਭਾਅ ਜੀ?
ਨਿੰਬੂ ਵੀਰੇ 50-60 ਰੁਪਏ ਕਿਲੋ ਚੱਲ ਰਿਹਾ।
ਠੀਕ ਹੈ ਜੀ।
ਠੀਕ।
ਤੇ ਗਾਜਰਾਂ ਦਾ ਕੀ ਭਾਅ ਲਾਇਆ ਜੀ?
ਗਾਜਰ 20 ਰੁਪਏ ਕਿਲੋ ਵੀਰੇ, 20 ਤੋਂ 30 ਰੁਪਏ ਕਿਲੋ ਚੱਲਦੀ ਹੈ।
ਹਾਂਜੀ ਦੋਸਤੋ, ਆਪਾਂ ਨੇ ਤੁਹਾਨੂੰ ਫਲਾਂ ਦੇ, ਸਬਜ਼ੀਆਂ ਦੇ ਰੇਟ ਤੁਹਾਨੂੰ ਦਿਖਾਈ ਦਿੱਤੇ ਵੀ ਅੱਜ ਦਾ ਕੀ ਭਾਅ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰਦੇ ਇੱਧਰ ਵੀ ਜਾ ਕੇ ਆਪਾਂ। ਠੀਕ ਹੈ ਜੀ। ਤੇ ਆਪਾਂ ਸਾਰੀਆਂ ਫੜੀਆਂ ਲੱਗੀਆਂ ਹੁੰਦੀਆਂ ਨੇ ਇੱਧਰ।
ਹਾਂਜੀ ਦੋਸਤੋ, ਬਰਨਾਲਾ ਮੰਡੀ ਦੇ ਵਿੱਚ ਸਾਰੇ ਪਾਸੇ ਸਬਜ਼ੀਆਂ ਨੇ, ਸਬਜ਼ੀਆਂ ਨੇ ਜੀ। ਹਾਂਜੀ ਦੋਸਤੋ, ਆਪਾਂ ਬੈਂਗਣੀ ਬਾਰੇ ਵੀ ਦੱਸਦੇ ਹਾਂ ਵੀ ਅੱਜ ਬੈਂਗਣੀ ਦਾ ਕੀ ਭਾਅ ਰਿਹਾ ਜੀ। ਬੈਂਗਣੀ ਦਾ ਕੀ ਭਾਅ ਰਿਹਾ ਵੀਰੇ?
ਇਹ 16 ਕੁ ਰੁਪਏ ਹੈ ਬਾਈ ਯਾਰ।
16 ਕੁ ਰੁਪਏ ਜੀ?
ਹਾਂ, 80 ਕੁ ਰੁਪਏ ਦੀ ਪਨਸੇਰੀ ਹੈ ਬਾਈ।
ਠੀਕ ਹੈ ਜੀ, 80 ਕੁ ਰੁਪਏ ਦੀ ਪਨਸੇਰੀ ਪੈਣੀ ਹੈ ਜੀ ਇਹ।
ਭਿੰਡੀ 6 ਕਿਲੋ 100 ਦੀ ਹੈ।
100 ਦੀ 6 ਕਿਲੋ ਆ ਜੀ ਭਿੰਡੀ। ਠੀਕ ਹੈ ਜੀ, ਬਹੁਤ ਮੰਦੀ ਹੋ ਗਈ ਭਿੰਡੀ ਦਾ ਰੇਟ ਤਾਂ ਬਹੁਤ ਮੰਦਾ ਹੋ ਗਿਆ ਹੈ ਨਾ
ਹਾਂ ਬਾਈ? ਹਾਂ, ਮਿਹਨਤ ਨਹੀਂ ਪੱਲੇ ਪੈਂਦੀ ਭਰਾਵਾ, ਤੋੜਦੇ ਆ।
ਐਦੂੰ ਜ਼ਿਆਦਾ ਤਾਂ ਤੁਹਾਨੂੰ ਤੋੜਨ ਦੀ ਮਿਹਨਤ ਹੀ ਲੱਗ ਜਾਂਦੀ ਆ।
ਹੱਥ ਖਾ ਜਾਂਦੇ ਆ, ਕੰਡ ਕੰਡ ਵਾਲੀ ਬਾਈ ਭੈੜੀ ਹੈ, ਇਹਦਾ ਤੋੜਨੀ ਬਥੇਰੀ ਔਖੀ ਆ ਬਾਈ ਯਾਰ ਇਹ।
ਲੋ ਵੀ ਬਹੁਤ ਜ਼ਿਆਦਾ ਪੈਂਦੀ ਆ ਬਾਈ ਜੀ, ਬਹੁਤ ਮਿਹਨਤ ਕਰਨੀ ਪੈਂਦੀ ਆ।
ਹਾਂ ਹਾਂ ਬਾਈ।
ਠੀਕ ਆ ਨਾ ਜੀ, ਰੇਟ ਵੀ ਬਹੁਤ ਡਾਊਨ ਆ ਭਿੰਡੀ ਦਾ।
ਹਾਂ, ਰੇਟ ਡਾਊਨ ਹੈ ਵੀਰੇ।
ਜੀ ਦੋਸਤੋ, ਅੱਜ ਫੇਰ ਆਪਾਂ ਗੱਲਬਾਤ ਕਰਦੇ ਆ ਬੂਟੇ ਹੋਰਾਂ ਨਾਲ ਜਾ ਕੇ ਵੀ ਅੱਜ ਤਰਬੂਜ ਦਾ ਕੀ ਭਾਅ ਰਿਹਾ। ਚਲੋ ਦੇਖਦੇ ਆ ਤੇ ਮਿਰਚ ਦਾ ਵੀ ਕੀ ਭਾਅ ਰਿਹਾ ਤੇ ਗੱਲਬਾਤ ਕਰਦੇ ਆਪਾਂ ਬੂਟੇ ਹੋਰਾਂ ਨਾਲ ਜਾ ਕੇ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਤਰਬੂਜ ਬਾਰੇ ਗੱਲਬਾਤ ਕਰਦੇ ਆ ਵੀ ਅੱਜ ਦਾ ਤਰਬੂਜ ਦਾ ਕੀ ਰੇਟ ਆ ਜੀ। ਤੇ ਹਾਂਜੀ ਵੀਰ ਜੀ, ਤਰਬੂਜ ਦਾ ਕੀ ਰੇਟ ਲਾਇਆ ਜੀ ਅੱਜ?
6 ਰੁਪਏ ਬਾਈ, 6 ਰੁਪਏ।
ਹਾਂਜੀ ਦੋਸਤੋ, 6 ਰੁਪਏ ਕਿਲੋ ਰਹਿ ਗਿਆ ਤਰਬੂਜ ਦਾ ਰੇਟ ਆ। ਤੇ ਜੇ ਲੈਣਾ ਤਾਂ ਕਿੰਨੇ ਕਿਲੋ ਲੈਣਾ ਪੈਂਦਾ ਬੰਦੇ ਨੂੰ?
ਇੱਕ ਕੁਆਂਟਲ, 2 ਕੁਆਂਟਲ ਮਿਲਦਾ ਵੀਰੇ।
ਕੁਆਂਟਲ ਜਾਂ 2 ਕੁਆਂਟਲ ਲੈਣੇ ਪੈਂਦੇ ਆ ਜੀ ਇਹ। ਠੀਕ ਆ ਜੀ, ਪੂਰੇ ਵਧੀਆ ਨੇ ਤਰਬੂਜ।
ਇੰਨਾ ਕੰਡ ਕੋ ਬਾਈ।
ਮਿਰਚ ਦਾ ਕੀ ਭਾਅ ਰਹਿ ਗਿਆ ਵੀਰ ਜੀ ਅੱਜ?
ਮਿਰਚ 15 ਰੁਪਏ ਵੀਰੇ।
15 ਰੁਪਏ ਕਿਲੋ। ਤੇ ਕਿੰਨੇ ਕਿਲੋ ਦੀ ਭਰਤੀ ਆ ਲਫਾਫੇ ਵਾਲੇ ਦੀ?
ਇਹ 10 ਕਿਲੋ, 10 ਕਿਲੋ।
ਹਾਂਜੀ ਦੋਸਤੋ, 10 ਕਿਲੋ ਦੀ ਭਰਤੀ ਹੈ ਜੀ ਲਫਾਫਿਆਂ ਦੀ। 15 ਰੁਪਏ ਕਿਲੋ ਹੋ ਗਈ ਮਿਰਚ ਜੀ ਅੱਜ। ਥੋੜੀ ਜਿਹੀ ਤੇਜ਼ੀ ਚ ਨਜ਼ਰ ਆਈ ਆ ਕਿਉਂਕਿ ਕੱਲ 10 ਰੁਪਏ ਸੀਗੀ, ਅੱਜ 15 ਰੁਪਏ ਹੋ ਗਈ ਜੀ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਇੱਧਰ ਵੀ ਗੱਲਬਾਤ ਆਪਾਂ ਵੀ ਅੱਜ ਤਰਬੂਜ ਦਾ ਕੀ ਭਾਅ ਰਿਹਾ। ਬਾਈ, ਤਰਬੂਜ ਦਾ ਕੀ ਭਾਅ ਲਾਤਾ ਤੁਸੀਂ ਨੇ? ਕੀ ਭਾਅ ਲਾਤਾ ਵੀਰੇ?
ਇਹ ਹੈਗਾ ਜੀ 8 ਰੁਪਏ ਕਿੱਲੋ ਜੀ। ਪਰ ਜਿਹੜਾ ਰੇਟ ਹੈਗਾ ਵੀਰ ਜੀ, ਇਹ ਹੈਗਾ ਕੁਇੰਟਲ ਦਾ ਰੇਟ ਆ, ਕੋਈ ਕਿਲੋ ਜਾਂ 2 ਕਿਲੋ ਜਾਂ 5 ਕਿਲੋ ਦਾ ਰੇਟ ਨਹੀਂ ਹੈਗਾ, ਇਹ ਹੈਗਾ ਕੁਇੰਟਲ ਦਾ ਰੇਟ ਜੀ।
ਹਾਂ ਠੀਕ ਆ ਵੀਰ ਜੀ, ਠੀਕ ਆ। ਕੋਈ ਕਿਲੋ ਵਾਲਾ ਨਹੀਂ ਆ ਸਕਦਾ ਇੱਧਰ ਵੀ, ਕਿਲੋ ਵਾਲਾ ਭਾਅ ਨਹੀਂ ਹੈਗਾ ਇਹ।
ਕਿਲੋ ਵਾਲਾ ਭਾਅ ਨਹੀਂ ਹੈਗਾ, ਇਹ ਕੁਇੰਟਲ ਦੇ ਰੇਟ ਨੇ।
ਠੀਕ ਆ,
ਮੰਡੀ ਦੇ ਜਿੰਨੇ ਵੀ ਰੇਟ ਹੁੰਦੇ ਆ, ਸਾਰੇ ਕੁਇੰਟਲਾਂ ਦੇ ਰੇਟ ਹੁੰਦੇ ਆ ਜੀ।
ਠੀਕ ਆ, ਠੀਕ ਆ। ਹਾਂਜੀ ਦੋਸਤੋ, ਬਾਈ ਨੂੰ ਪੁੱਛਦੇ ਹਾਂ ਆਪਾਂ ਵੀ ਅੱਜ ਤਰਬੂਜ ਕੀ ਭਾਅ ਖਰੀਦਿਆ। ਬਾਈ ਜੀ, ਕੀ ਭਾਅ ਖਰੀਦਿਆ ਤੁਸੀਂ ਨੇ ਤਰਬੂਜ?
7 ਰੁਪਏ ਖਰੀਦਿਆ ਬਾਈ, 7 ਰੁਪਏ।
ਹਾਂਜੀ, 7 ਰੁਪਏ ਖਰੀਦਿਆ ਜੀ ਤਰਬੂਜ ਦਾ ਭਾਅ ਜੀ ਅੱਜ 7 ਰੁਪਏ ਆ।
7 ਰੁਪਏ ਬਾਈ।
ਠੀਕ ਹੈ, ਕੈ ਕਿਲੋ ਲੈਤਾ ਤੁਸੀਂ ਨੇ ਬਾਈ?
ਅਸੀਂ ਜੀ 39 ਕਿਲੋ ਲੈਤਾ।
39 ਕਿਲੋ ਦੀ ਭਰਤੀ ਮਿਲ ਜੂਗੀ ਬਾਈ ਜੇ ਕਿਸੇ ਨੇ ਲੈਣੀ ਆ।
ਹਾਂਜੀ
ਠੀਕ ਹੈ, ਨਹੀਂ ਘੱਟੋ ਘੱਟ 50 ਕਿਲੋ ਇੱਕ ਦੀ ਹੈਗੀ ਆ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਆਪਾਂ ਕੇਲੇ ਦਾ ਭਾਅ ਵੀ ਪੁੱਛਦੇ ਆਪਾਂ ਨੂੰ ਬਾਈ ਨੂੰ ਤੇ ਆਪਾਂ ਪਪੀਤੇ ਦਾ ਭਾਅ ਪੁੱਛਦੇ ਆ ਵੀ ਅੱਜ ਦਾ ਕੀ ਭਾਅ ਜੀ। ਠੀਕ ਹੈ ਜੀ, ਕਰਦੇ ਆਪਾਂ ਗੱਲਬਾਤ ਬਾਈ ਜੀ ਨਾਲ। ਹਾਂ ਬਾਈ ਜੀ, ਪਪੀਤੇ ਦਾ ਕੀ ਭਾਅ ਲਾਇਆ ਜੀ?
ਪਪੀਤਾ 30 ਰੁਪਏ ਜੀ।
30 ਰੁਪਏ ਕਿਲੋ। ਤੇ ਕੈ ਕਿਲੋ ਦੀ ਭਰਤੀ ਹੁੰਦੀ ਹੈ ਜੀ ਇਹ ਗ੍ਰੇਡੀ 'ਚ?
25-26 ਕਿਲੋ।
25-26 ਕਿਲੋ ਦਾ ਹੁੰਦਾ ਇਹ, ਤੇ ਇਕੱਠਾ ਹੀ ਲੈਣਾ ਪੈਂਦਾ ਜੀ ਇਹ?
ਇਕੱਠਾ ਜੀ, ਇਕੱਠਾ।
ਹਾਂਜੀ ਬਾਈ ਜੀ, ਜੇ ਕਿਸੇ ਨੇ ਖਰੀਦਣਾ ਤਾਂ ਇਕੱਠਾ ਹੀ ਲੈਣਾ ਪੈਣਾ। ਪਪੀਤਾ ਬਹੁਤ ਵਧੀਆ ਆਉਂਦਾ ਬਾਈ ਹੋਰਾਂ ਕੋਲੇ। ਠੀਕ ਹੈ ਜੀ। ਤੇ ਕੇਲੇ ਦਾ ਕੀ ਭਾਅ ਲਾਇਆ ਜੀ ਅੱਜ?
ਕੇਲਾ 38 ਰੁਪਏ ਕਿਲੋ ਜੀ।
ਅੱਛਾ, 38 ਰੁਪਏ ਕਿਲੋ।
ਹਾਂਜੀ,
ਠੀਕ ਹੈ ਬਾਈ। ਤੇ ਇਹ ਵੀ ਗ੍ਰੇਡ ਲੈਣਾ ਪੈਂਦਾ?
ਗ੍ਰੇਡ ਜੀ, ਗ੍ਰੇਡ।
ਗ੍ਰੇਡ 'ਚ ਕਿੰਨੇ ਕਿਲੋ ਹੁੰਦਾ ਕੇਲਾ ਜੀ ਇਹ?
15 ਕਿਲੋ ਹੁੰਦਾ ਜੀ।
ਹਾਂਜੀ, 15 ਕਿਲੋ ਗ੍ਰੇਡ ਹੀ ਹੁੰਦੀ ਹੈ ਭਰੀ ਹੋਈ ਇਹ, ਤੇ 15 ਕਿਲੋ ਇਕੱਠਾ ਹੀ ਲੈਣਾ ਪੈਣਾ ਜੀ ਲੈਣਾ ਜੀ ਇਹ।
ਹਾਂਜੀ ਦੋਸਤੋ, ਆਪਾਂ ਬਾਈ ਨਾਲ ਕਰਦੇ ਹਾਂ ਕਰੇਲੇ ਦਾ ਭਾਅ, ਅੱਜ ਮੰਡੀ ਦਾ ਕੀ ਭਾਅ ਜੀ ਕਰੇਲੇ ਦਾ। ਤੇ ਕਰੇਲਾ ਵੀ ਪੁੱਛਦੇ ਆਂ ਵੀ ਕਿਹੜਾ ਬਾਈ ਕੋਲੇ ਕਰੇਲਾ ਆਉਂਦਾ ਇਹ।
ਰਵਾਨਾ।
ਬਾਈ, ਕਰੇਲੇ ਦਾ ਕੀ ਭਾਅ ਲਾਇਆ ਬਾਈ ਇਹ?
ਇਹ ਕਰੇਲਾ 20 ਰੁਪਏ ਕਿਲੋ ਵੇਚ ਰਹੇ ਆ ਵੀਰੇ, ਜਾਲ
20 ਰੁਪਏ ਕਿਲੋ। ਅੱਛਾ, ਜਾਲ ਵਾਲਾ ਕਰੇਲਾ ਇਹ 20 ਰੁਪਏ ਕਿਲੋ ਦਾ ਭਾਅ ਜੀ ਇਹ। ਤੇ 100 ਰੁਪਏ ਦੀ ਬਨਸੇਰੀ ਆ। ਹਾਂਜੀ, ਜੇ ਕਿਸੇ ਨੇ ਲੈਣਾ ਤਾਂ 100 ਰੁਪਏ ਦੀ ਬਨਸੇਰੀ ਲੈਣੀ ਪੈਣੀ ਆ, ਕਿਸੇ ਨੂੰ ਵੀ ਲੈਣੀ ਆ ਇਹ। ਠੀਕ ਹੈ ਜੀ। ਚਲੋ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਅੱਜ ਵੀ ਪਿਆਜ਼ ਦਾ ਕੀ ਭਾਅ ਰਿਹਾ ਜੀ। ਬਾਊ ਜੀ ਨਾਲ ਕਰਦੇ ਹਾਂ ਗੱਲ ਜਾ ਕੇ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਅੱਜ ਪਿਆਜ਼ ਕੀ ਭਾਅ ਵਿਕਿਆ। ਠੀਕ ਹੈ ਜੀ, ਚਲੋ ਚੱਲਦੇ ਹਾਂ ਆਪਾਂ। ਹਾਂਜੀ ਦੋਸਤੋ, ਅਚਾਰੀ ਅੰਬ ਆ ਗਿਆ ਜੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਰਨਾਲਾ ਮੰਡੀ ਦੇ ਵਿੱਚ ਆਪਣੇ ਕੋਲ ਅਚਾਰੀ ਅੰਬ ਵੀ ਆ ਗਿਆ ਮੰਡੀ ਦੇ ਵਿੱਚ, ਤੇ 10 ਰੁਪਏ ਕਿਲੋ ਅਚਾਰੀ ਅੰਬ ਆ ਗਿਆ। ਠੀਕ ਹੈ ਜੀ, ਪੂਰੀ ਲੈਣੀ ਪੈਣੀ ਆ ਇਹ। ਹਾਂਜੀ ਦੋਸਤੋ, 14-15 ਕਿਲੋ ਭਰਿਆ ਹੁੰਦਾ ਜੀ ਇਹ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਆਲੂਆਂ ਦਾ ਭਾਅ ਵੀ ਦਿਖਾਉਣਾ ਤੇ ਅੱਜ ਮੰਡੀ ਦਾ ਭਾਅ ਕੀ ਰਿਹਾ ਆਲੂਆਂ ਦਾ। ਤੇ ਅੱਜ ਤਰੀਕ ਹੈਗੀ ਆ 29, ਠੀਕ ਆ ਨਾ ਜੀ। ਆਪਾਂ ਪਿਆਜ਼ ਦਾ ਵੀ ਤੁਹਾਨੂੰ ਦਿਖਾਵਾਂਗੇ ਤੇ ਆਲੂਆਂ ਦਾ ਦਿਖਾਉਣਾ ਵੀ ਆਪਾਂ ਕੀ ਭਾਅ ਰਿਹਾ ਜੀ। ਠੀਕ ਹੈ ਜੀ, ਤੇ ਬਾਬੂ ਜੀ ਨਾਲ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਦੋਸਤੋ, ਆਪਾਂ ਕਰਾਉਣੇ ਆ ਬਾਬੂ ਜੀ ਨਾਲ ਗੱਲਬਾਤ ਜੀ, ਅੱਜ ਆਲੂ ਦਾ ਕੀ ਭਾਅ ਰਿਹਾ ਜੀ। ਬਾਬੂ ਜੀ, ਅੱਜ ਆਲੂ ਦਾ ਕੀ ਭਾਅ ਰਿਹਾ ਜੀ?
ਆਲੂ ਖਿਆਤੀ ਵਿਕ ਰਿਹਾ 400 ਰੁਪਏ, ਡਾਇਮੰਡ ਵਿਕ ਰਿਹਾ 500 ਤੇ 600।
ਅੱਛਾ ਜੀ, ਤੇ ਕਿਹੜੇ ਕਿਹੜੇ ਆਲੂ ਆ ਜੀ ਆਪਣੇ ਕੋਲ?
ਡਾਇਮੰਡ 600 ਰੁਪਏ।
ਅੱਛਾ, 600 ਰੁਪਏ ਡਾਇਮੰਡ ਦਾ ਜੀ ਆਲੂ ਦਾ ਭਾਅ।
ਉਹ ਖਿਆਤੀ 400।
ਆਹ ਕਿਹੜਾ ਬਾਬੂ ਜੀ?
500 ਰੁਪਏ।
500 ਰੁਪਏ ਨੈਟ ਆ ਜੀ ਇਹ, ਠੀਕ ਹੈ ਨਾ ਜੀ?
500।
ਹਾਂਜੀ, 1000 ਰੁਪਏ ਦਾ ਕੁਇੰਟਲ ਆ ਜੀ।
ਹਾਂ ਜੀ, ਹਾਂ ਜੀ।
ਹਾਂਜੀ ਦੋਸਤੋ, ਆਪਾਂ ਗੱਲਬਾਤ ਕਰੀਏ ਹੁਣ ਆਪਾਂ ਪਿਆਜ਼ ਬਾਰੇ ਵੀ ਅੱਜ ਪਿਆਜ਼ ਦਾ ਕੀ ਭਾਅ ਰਿਹਾ ਜੀ। ਚਲੋ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਨਾਲ ਜਾ ਕੇ ਆਪਾਂ, ਠੀਕ ਹੈ ਜੀ, ਵੀ ਅੱਜ ਦਾ ਭਾਅ ਕੀ ਹੈ ਪਿਆਜ਼ ਦਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ। ਹਾਂਜੀ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਪਿਆਜ਼ ਬਾਰੇ ਵੀ ਅੱਜ ਪਿਆਜ਼ ਦਾ ਕੀ ਭਾਅ ਰਿਹਾ ਹੈ। ਠੀਕ ਹੈ ਜੀ, ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ। ਬਾਬੂ ਜੀ, ਅੱਜ ਕੀ ਭਾਅ ਰਿਹਾ ਜੀ ਪਿਆਜ਼ ਦਾ?
8 ਰੁਪਏ ਕਿਲੋ ਵਿਕਿਆ ਜੀ।
ਹਾਂਜੀ।
ਆ ਜੀ ਰਾਜਸਥਾਨ ਵਾਲਾ, ਕਰਾਚੀ ਵਾਲਾ ਪਿਆਜ਼ ਜੀ, 8 ਰੁਪਏ, 7.5 ਰੁਪਏ ਵਿਕਿਆ ਜੀ ਬੋਲੀ ਤੇ। ਇਹ ਮਥਾਣੀ ਵਾਲਾ ਪਿਆਜ਼ 8 ਰੁਪਏ ਕਿਲੋ ਵਿਕਿਆ ਜੀ। ਹਾਂਜੀ, ਹਾਂਜੀ। ਆਹ ਪਿਆਜ਼ ਆ ਗਿਆ ਜੀ ਕੁਚਾਮਨ ਵਾਲਾ, ਇਹ ਵਿਕ ਰਿਹਾ 9 ਰੁਪਏ ਕਿਲੋ, 7 ਤੋਂ ਲੈ ਕੇ 9 ਰੁਪਏ ਕਿਲੋ ਤੱਕ ਜੀ। ਫਿਰ ਆ ਗਿਆ ਇੱਧਰ ਨਾਸਿਕ ਵਾਲਾ, ਇਹ 17-18 ਰੁਪਏ ਕਿਲੋ ਵਿਕ ਰਿਹਾ ਜੀ।
ਦੋਸਤੋ, ਆਪਾਂ ਹੈਰੀ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਜਾ ਕੇ ਆਪਾਂ ਵੀ ਅੱਜ ਕੱਦੂ ਦਾ ਕੀ ਭਾਅ ਰਿਹਾ, ਠੀਕ ਹੈ ਨਾ ਜੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਸਰਪੰਚ ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ ਇੱਥੇ ਕੱਦੂ ਦਾ ਕੀ ਭਾਅ ਰਿਹਾ ਤੇ ਖੀਰੇ ਦਾ ਕੀ ਭਾਅ। ਤੇ ਛੱਲੀਆਂ ਵੀ ਆ ਗਈਆਂ ਮੰਡੀ ਦੇ ਵਿੱਚ, ਠੀਕ ਹੈ ਜੀ, ਆਪਾਂ ਕਰਦੇ ਹਾਂ ਗੱਲ। ਹਾਂਜੀ, ਆਪਾਂ ਹੈਰੀ ਬਾਈ ਨਾਲ ਕਰਦੇ ਹਾਂ ਗੱਲਬਾਤ ਜੀ ਆਪਾਂ ਵੀ ਅੱਜ ਕੱਦੂ ਦਾ ਕੀ ਭਾਅ ਰਿਹਾ ਜੀ, ਠੀਕ ਹੈ ਨਾ ਜੀ, ਕਰਦੇ ਹਾਂ ਗੱਲਬਾਤ।
ਹਾਂਜੀ ਬਾਈ, ਆਪਾਂ ਸਰਪੰਚ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਕੱਦੂ ਦਾ ਕੀ ਭਾਅ ਰਿਹਾ ਬਰਨਾਲਾ ਮੰਡੀ ਦਾ ਜੀ। ਤੇ ਕੱਦੂ ਦਾ ਭਾਅ ਕੀ ਰਿਹਾ ਜੀ ਸਰਪੰਚ ਸਾਹਿਬ ਜੀ ਇਹਦਾ?
ਸੁਬਾਹ ਰਿਹਾ ਜੀ 20 ਰੁਪਏ, ਹੁਣ ਇਸ ਟਾਈਮ ਚੱਲ ਰਿਹਾ ਜੀ 15-16 ਰੁਪਏ।
ਅੱਛਾ, 15-16 ਰੁਪਏ ਰਹਿ ਗਿਆ ਜੀ।
ਹਾਂ ਜੀ, ਹਾਂ ਜੀ।
ਤੇ ਸਵੇਰੇ ਰੇਟ 20 ਦਾ ਸੀ ਜੀ।
ਹਾਂ ਜੀ, ਹਾਂ ਜੀ।
ਜਿਉਂ-ਜਿਉਂ ਜੀ ਲੇਟ ਹੋਈ ਜਾਂਦਾ ਨਾ, ਕੱਦੂ ਦਾ ਦਿਨ ਚੜ੍ਹਦਾ ਜਾਂਦਾ, ਉਵੇਂ ਕੱਦੂ ਦਾ ਰੇਟ ਲੇਟ ਡਾਊਨ ਹੋ ਗਿਆ।
ਡਾਊਨ ਹੁੰਦਾ ਤੁਰਿਆ ਹੁੰਦਾ ਜੀ।
ਹਾਂਜੀ, ਡਾਊਨ ਹੋ ਜਾਂਦਾ। ਠੀਕ ਹੈ ਜੀ। ਤੇ ਊਂ ਵੈਸੇ ਮੰਡੀ 'ਚ ਬਹੁਤ ਘੱਟ ਕੱਦੂ ਦੇਖਣ ਨੂੰ ਆ ਰਿਹਾ ਆਪਣੇ ਕੋਲੇ।
ਹਨੇਰੀਆਂ ਦਾ ਕਰਕੇ ਥੋੜਾ ਜਿਹਾ ਘੱਟ ਆ ਰਿਹਾ ਮਾਲ।
ਹਾਂਜੀ, ਹਾਂਜੀ। ਤੇ ਹੋਰ ਕੀ ਲੈ ਕੇ ਆਉਂਦੇ ਨੇ ਜੀ ਆਪਾਂ?
ਆਪਾਂ ਪੇਠਾ ਜੀ।
ਅੱਛਾ, ਪੇਠਾ ਕੀ ਭਾਅ ਜੀ ਆਪਣਾ?
ਪੇਠਾ 4 ਕੁ ਰੁਪਏ ਕਿਲੋ ਰਿਹਾ ਜੀ।
ਅੱਛਾ, 4 ਕੁ ਰੁਪਏ ਕਿਲੋ ਆ ਜੀ ਪੇਠਾ। ਤੇ ਜੇ ਕਿਸੇ ਨੇ ਖਰੀਦਣਾ ਤਾਂ ਕਿੰਨਾ ਕਿਲੋ ਦਿੰਦੇ ਹੋ ਜੀ ਆਪਾਂ ਉਹਨਾਂ ਨੂੰ?
3 ਕੁ ਰੁਪਏ ਮਿਲ ਜਾਊ ਜੀ।
ਨਹੀਂ, ਪੈਕਿੰਗ ਕਿੰਨੇ ਦੀ ਕਿਲੋ ਦੀ ਹੁੰਦੀ ਆਪਣੀ?
ਜਾਂ ਉਹ
ਅੱਜ ਜੀ ਵੀਰ ਜੀ ਆਪਣਾ ਖੀਰਾ ਕੀ ਭਾਅ ਰਿਹਾ ਜੀ ਅੱਜ?
ਖੀਰਾ ਬਾਈ ਊਂ ਤਾਂ ਮਤਲਬ ਵੀ 8-9 ਰੁਪਏ ਵਿਕਦਾ ਹੈਗਾ।
ਅੱਛਾ ਜੀ।
ਤੇ ਇਹ ਜਿਵੇਂ ਥੋੜਾ ਜਿਹਾ ਇਹਦੇ ਵਿੱਚ ਮੋਟਾ ਹੈਗਾ, ਇਹ ਅਸੀਂ 100 ਕੁ ਦਾ ਲਿਫਾਫਾ ਵੇਚੀ ਜਾਂਦੇ ਹਾਂ।
100 ਰੁਪਏ ਦਾ ਲਿਫਾਫਾ ਵਿਕ ਜਾਂਦਾ ਇਹ। ਠੀਕ ਹੈ ਜੀ, ਇਹ ਪਤਲਾ ਹੁੰਦਾ ਉਹ ਥੋੜਾ ਜਿਹਾ
ਜਿਵੇਂ ਵਧੀਆ ਕੁਆਲਿਟੀ ਆ, ਉਹ ਥੋੜਾ
ਦੋਸਤੋ, ਆਪਾਂ ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਜੀ ਆਪਾਂ ਵੀ ਅੱਜ ਲੀਚੀ ਦਾ ਕੀ ਭਾਅ ਰਿਹਾ ਜੀ। ਚਲੋ ਕਰਦੇ ਹਾਂ ਗੱਲ ਜੀ।
ਪੂਰੀ ਵਧੀਆ ਲੀਚੀ ਹੈ, ਦੇਖ।
ਕੀ ਰੇਟ ਲਾਤੀ ਬਾਬੂ ਜੀ ਲੀਚੀ, ਅੱਜ ਕੀ ਭਾਅ ਰਿਹਾ ਜੀ?
ਲੀਚੀ ਵਿਕ ਰਹੀ 120 ਤੋਂ ਲੈ ਕੇ 125 ਰੁਪਏ ਜੀ।
ਹਾਂਜੀ ਦੋਸਤੋ, ਪੂਰੀ ਵਧੀਆ ਲੀਚੀ ਹੈ ਜੀ ਆਹ, ਪੂਰੀ ਟੌਪ ਦੀ ਹੈ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ ਬਰਨਾਲਾ ਮੰਡੀ ਦਾ ਜੀ।
ਕੋਈ ਨਹੀਂ, ਜਾਇਓ ਫਿਰ ਦੇਖ।
ਹਾਂਜੀ ਬਾਬੂ ਜੀ, ਬੋਵੀ ਖਰਬੂਜਾ ਕੀ ਰੇਟ ਭਾਅ ਲਾਤਾ ਜੀ?
ਬੋਵੀ ਖਰਬੂਜਾ 22 ਤੋਂ ਲੈ ਕੇ 20 ਤੱਕ ਜੀ।
22 ਤੋਂ ਲੈ ਕੇ 20 ਤੱਕ ਜੀ।
20 ਤੋਂ 22।
20 ਤੋਂ 22 ਹੈ ਜੀ।
ਜਦੋਂ ਤੋਂ ਇਹ ਮੁੜ ਕੇ ਆਣਾ ਨਾ, ਉਦੋਂ ਨੂੰ ਇਹ ਕੰਮ ਤਬਾਹ ਹੋ ਜਾਣਾ।
ਬਾਬੂ ਜੀ, ਨਿੰਬੂ ਕੀ ਭਾਅ ਵਿਕਿਆ ਜੀ ਆਪਣਾ ਅੱਜ? ਨਿੰਬੂ ਦਾ ਕੀ ਭਾਅ?
ਨਿੰਬੂ ਵਿਕਿਆ 40 ਤੋਂ ਲੈ ਕੇ 45 ਰੁਪਏ ਤੱਕ।
40 ਤੋਂ ਲੈ ਕੇ 45 ਤੱਕ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਨਿੰਬੂ ਬਹੁਤ ਵਧੀਆ ਜੀ, ਤਾਜ਼ੀ।
ਆਓ ਜੀ, ਦੱਸੋ ਤੁਸੀਂ ਲੈਣਾ ਕੁਝ?
ਆਪਾਂ ਬਰਨਾਲਾ ਮੰਡੀ ਦੇ।
ਜੇ ਤਾਂ ਤੁਸੀਂ ਫਿਰਦੇ ਹੋ ਰੇਟ।
5:30।
ਜਾਓ, ਜਾਓ, ਜਾਓ। ਹਾਂਜੀ।
ਦੋਸਤੋ, ਆਪਾਂ ਫਲ ਫਰੂਟ ਬਾਰੇ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ ਵੀ ਅੱਜ ਫਲ ਫਰੂਟ ਦਾ ਕੀ ਰੇਟ ਰਿਹਾ ਅੱਜ।
ਇਹ ਦਾਲ ਬਾਬੇ ਦੀ
ਬਾਈਆਂ ਕੋਲੇ ਸਾਰੇ ਫਰੂਟਾਂ ਹੁੰਦੇ ਆ।
ਕੀ ਬਾਬੇ ਦੀ ਹੋ ਗਈਆਂ?
ਦਿਖਾਈ ਦਿੰਦੇ ਆ, ਸਾਰੇ ਹੁੰਦੇ ਆ ਇਹਨਾਂ ਕੋਲੇ ਫਰੂਟ ਆ। ਆਪਾਂ ਕੱਲੇ ਕੱਲੇ ਫਰੂਟ ਦਾ ਰੇਟ ਦੇਖਦੇ ਆ ਵੀ ਹੋਲਸੇਲ ਦਾ ਕੀ ਰੇਟ ਹੈ ਇਹਨਾਂ ਦਾ ਬਾਈਆਂ ਦਾ ਤੇ ਵੀ ਕੀ ਰੇਟ ਵਿਕਦਾ ਇਹ। ਠੀਕ ਹੈ ਜੀ, ਚਲੋ ਆਪਾਂ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ। ਸ਼ੁਰੂ ਕਰਦੇ ਹਾਂ ਆਪਾਂ ਅੰਬ ਤੋਂ। ਹਾਂਜੀ ਵੀਰ ਜੀ, ਆਪਾਂ ਗੱਲਬਾਤ ਕਰਦੇ ਹਾਂ ਅੰਬ ਬਾਰੇ। ਹਾਂਜੀ ਵੀਰ ਜੀ, ਅੰਬ ਦਾ ਕੀ ਰੇਟ ਭਾਅ ਜੀ ਤੁਹਾਡਾ?
ਇਹ 90 ਰੁਪਏ ਕਿਲੋ ਜੀ ਅੰਬ ਕੇਸਰ ਹੈ ਜੀ।
ਇਹ ਕੇਸਰ ਦੀ ਲਾਟ ਆ ਵੀਰੇ ਇਹ?
ਹਾਂ ਜੀ, ਕੇਸਰ ਦਾ ਜੀ ਇਹ।
ਅੱਛਾ, ਕਿੰਨੇ ਰੁਪਏ ਦੱਸੇ ਤੁਸੀਂ ਇਹ?
90 ਰੁਪਏ ਕਿਲੋ।
ਅੱਛਾ, 90 ਰੁਪਏ ਕਿਲੋ।
ਹਾਂ ਜੀ।
ਤੇ ਆਹ ਸਾਰੀਆਂ ਨੇ ਇਹ?
ਇਹ ਤੋਤਾਪੁਰੀ ਹੈ ਜੀ ਅੰਬ।
ਤੋਤਾਪੁਰੀ ਦਿਖਾਓ, ਕਿੱਦਾਂ ਦਾ ਅੰਬ ਆ ਜੀ ਤੋਤਾਪੁਰੀ?
ਲਓ ਜੀ, ਤੋਤਾਪੁਰੀ ਅੰਬ ਦੇਖੋ।
ਅੱਛਾ, ਇਹ ਕੀ ਭਾਅ ਜੀ ਤੋਤਾਪੁਰੀ?
ਇਹ 40 ਰੁਪਏ ਕਿਲੋ ਹੁੰਦਾ ਜੀ ਤੋਤਾ।
40 ਰੁਪਏ ਕਿਲੋ ਜੀ।
ਹਾਂ ਜੀ।
ਤੇ ਮਾਲ ਜੇ ਬੰਦਾ ਖਰੀਦਣਾ ਆਉਂਦਾ ਤਾਂ ਸਾਰੀਆਂ ਗ੍ਰੇਡੀਆਂ ਲੈਣੀਆਂ ਪੈਂਦੀਆਂ ਨੇ ਕਿ ਸਿੰਗਲ ਗ੍ਰੇਡ ਹੀ ਵੇਚਦੇ?
ਸਿੰਗਲ ਗ੍ਰੇਡੀ ਵੀ ਮਿਲ ਜਾਂਦੀ ਹੈ ਜੀ।
ਸਿੰਗਲ ਵੀ ਮਿਲ ਜਾਂਦੀ ਹੈ, 40 ਰੁਪਏ ਕਿਲੋ।
40 ਰੁਪਏ ਕਿਲੋ ਜੀ।
ਠੀਕ ਆ ਵੀਰ ਜੀ। ਤੇ ਆਪਣਾ ਅੰਬ ਕਿਹੜਾ ਜੀ ਇਹ?
ਇਹ ਸਫੇਦਾ ਅੰਬ ਹੈ ਜੀ।
ਸਫੇਦਾ ਅੰਬ।
ਤੇ ਕੀ ਭਾਅ ਲਾਉਂਦੇ ਹੋ ਜੀ ਇਹ ਤੁਸੀਂ?
ਇਹ 60 ਰੁਪਏ ਕਿਲੋ ਹੁੰਦਾ ਜੀ।
60 ਰੁਪਏ ਕਿਲੋ।
ਇਹ ਦਾਣੇ ਦੇ ਮੁਤਾਬਿਕ ਹੁੰਦਾ ਕਿ ਯਾਰ 36 ਦਾਣਾ, 48 ਦਾਣਾ।
ਅੱਛਾ, 36 ਦਾਣਾ ਤੇ 48 ਦਾਣਾ ਇਹ ਜੀ।
ਹਾਂ ਜੀ, ਹਾਂ ਜੀ।
ਠੀਕ ਹੈ ਜੀ। ਤੇ ਗ੍ਰੇਡੀ ਕਿੰਨੇ ਕਿਲੋ ਦੀ ਹੁੰਦੀ ਹੈ ਜੀ ਇਹ?
ਇਹ 5 ਕਿਲੋ ਵੀ ਪੱਕਾ ਹੁੰਦਾ ਜੀ ਇਹ ਅੰਬ।
ਅੱਛਾ, ਜੇ ਕਿਸੇ ਨੇ ਸਿੰਗਲ ਲੈਣੀ ਹੋਵੇ ਤਾਂ ਸਿੰਗਲ ਲੈ ਸਕਦਾ ਜੀ?
ਉਹਨੂੰ ਵੀ ਮਿਲ ਜਾਂਦੀ। ਹਾਂ ਜੀ, ਆਹ ਦੇਖੋ ਗਾਹਕ ਲੈ ਰਹੇ ਸਿੰਗਲ ਰੇਟ ਹੋਰ।
ਠੀਕ ਹੈ ਜੀ। ਹਾਂਜੀ ਬਾਈ ਜੀ, ਤੁਹਾਨੂੰ ਕੀ ਰੇਟ ਮਿਲਿਆ ਜੀ ਇਹ ਅੰਬ? ਕੀ ਰੇਟ ਮਿਲਿਆ? ਆਹ ਸੇਬ ਕੀ ਰੇਟ ਲਾਤਾ ਵੀਰ ਜੀ?
ਇਹ ਸੇਬ ਫੂਜੀ ਦਾ ਡੱਬਾ ਵੀਰੇ, ਬਾਹਰ ਦੇ ਸੇਬ ਹੈ ਇਹ।
ਅੱਛਾ, ਕਿਹੜਾ ਦਾਣਾ ਕੀ ਬੋਲਦੇ ਹੁੰਦੇ ਇਹਨੂੰ ਆਪਾਂ, ਦਾਣਾ ਕਿਹੜਾ ਇਹ?
ਇਹ 100 ਦਾਣਾ ਵੀਰੇ।
100 ਦਾਣਾ ਜੀ ਇਹ।
ਹਾਂ ਜੀ।
ਕੀ ਰੇਟ ਦੱਸਿਆ ਤੁਸੀਂ ਨੇ?
ਇਹ 3800 ਰੁਪਏ ਦਾ ਹੈ।
3800 ਰੁਪਏ ਦਾ ਡੱਬਾ।
ਹਾਂ ਜੀ।
ਕਿੰਨੇ ਕਿਲੋ ਦਾ ਜੀ ਇਹ ਭਰਤੀ ਇਹਦੀ?
ਇਹ 18 ਕਿਲੋ ਹੁੰਦੀ ਹੈ ਬਾਕੀ ਪਰ।
ਅੱਛਾ, 18 ਕਿਲੋ ਦੀ ਭਰਤੀ ਆ।
ਹਾਂ ਜੀ, ਇੱਕੋ ਲਾਟ ਹੈ ਜੀ, ਇੱਕੋ ਲਾਟ ਹੈ ਜੀ,
ਇੱਕੋ ਹੀ ਲਾਟ ਆ ਸਾਰੀ ਕਿ ਅਲੱਗ ਆ ਜੀ? ਅੱਛਾ, ਇੱਕੋ ਲਾਟ ਆ ਜੀ। ਆ ਵੀ ਸਾਰੀ ਇੱਕੋ ਲਾਟ ਆ ਜੀ ਇਹ।
ਇੱਕੋ ਲਾਟ ਹੈ। ਇਹ ਛੋਟਾ 10 ਕਿਲੋ ਦੀ ਭਰਤੀ ਆ।
ਅੱਛਾ, ਇਹ ਵੀ ਤੁਸੀਂ ਸਿੰਗਲ ਡੱਬਾ ਦੇ ਸਕਦੇ ਹੋ ਜੇ ਕੋਈ ਲੈਣਾ ਹੁੰਦਾ।
ਹਾਂ ਜੀ, ਹਾਂ ਜੀ, ਹਾਂ।
ਠੀਕ ਹੈ ਜੀ। ਤੇ ਆਹ ਕੀ ਚੀਜ਼ ਆਈਟਮ ਆ ਜੀ ਆਹ?
ਇਹ ਆਲੂ ਬੁਖਾਰਾ ਜੀ, ਇਹ ਚੈਰੀ ਹੈ।
ਅੱਛਾ, ਇਹ ਚੈਰੀ ਹੈ, ਛੋਟੇ ਡੱਬਿਆਂ 'ਚ ਪਾ ਕੇ ਆਉਂਦੇ ਆ। ਕਿੰਨੇ ਕਿਲੋ ਦੇ?
ਇਹ ਕਿਲੋ ਦੀ ਪੈਕਿੰਗ ਹੈ ਜੀ, ਇਹ 2 ਕਿਲੋ ਦੀ ਪੈਕਿੰਗ ਹੈ।
ਅੱਛਾ, ਇਹ ਕੀ ਰੇਟ ਆ ਜੀ ਆਲੂ ਬੁਖਾਰਾ?
ਇਹ 200 ਰੁਪਏ ਦੀ ਚੈਰੀ ਹੈ ਜੀ।
ਅੱਛਾ, ਠੀਕ ਹੈ, ਚੈਰੀ ਆ ਜੀ।
ਇਹ 350 ਰੁਪਏ ਚਾਹੀਏ ਡੱਬਾ ਜੀ, ਦੋ ਪੀਸਾਂ ਦਾ।
ਆ ਦੋਸਤੋ ਚੈਰੀ ਆ ਇਹ।
ਹਾਂ ਜੀ।
ਕੀ ਭਾਅ ਹੈ ਡੱਬਾ ਜੀ ਇੱਕ?
ਕਿਹਦੀ ਬਾ ਠੀਕ ਹੈ।
ਕਿਹ ਡੱਬਿਆਂ ਦੀ ਪੈਕਿੰਗ ਹੈ ਜੀ ਇਹ?
ਇਹ ਦੋ ਡੱਬੇ ਦੀ ਪੈਕਿੰਗ ਹੁੰਦੀ ਹੈ ਵੀਰੇ।
ਅੱਛਾ, ਕਿੰਨੇ ਦਾ ਪਊ ਜੇ ਬੰਦੇ ਨੇ ਲੈਣਾ ਹੋਵੇ ਜੀ?
350 ਰੁਪਏ ਦਾ ਡੱਬਾ ਹੈ।
350 ਰੁਪਏ ਦਾ ਜੀ ਦੋਸਤੋ। ਠੀਕ ਹੈ ਜੀ। ਤੇ ਆਹ ਆਲੂ ਬੁਖਾਰਾ ਵੱਡੇ ਆ, ਇਹ ਕੀ?
ਇਹ 150 ਰੁਪਏ ਡੱਬੀ ਜੀ।
ਅੱਛਾ, 150 ਰੁਪਏ ਡੱਬੀ ਮਿਲਦੀ ਹੈ ਜੀ ਇਹ।
ਹਾਂ ਜੀ, ਮੋਟਾ ਆਲੂ ਬੁਖਾਰਾ।
ਜੇ ਬੰਦ ਡੱਬਾ ਲੈਣਾ ਹੋਵੇ ਤਾਂ ਕੀ ਰੇਟ ਦਿੰਦੇ ਜੀ ਹੋਲਸੇਲ ਦੇ ਰੇਟ?
ਇਹ ਫਿਰ 110 ਰੁਪਏ ਮਿਲਦਾ ਜੀ।
110 ਰੁਪਏ।
ਹਾਂ ਜੀ।
ਠੀਕ ਹੈ ਜੀ। ਤੇ ਹਾਂਜੀ ਵੀਰ ਜੀ, ਕੀਵੀ ਦਾ ਕੀ ਭਾਅ ਜੀ ਆਪਣੇ?
ਇਹ 1800 ਰੁਪਏ ਦੀ ਕੀਵੀ ਹੈ ਵੀਰੇ, 60 ਪੀਸ।
1800 ਰੁਪਏ ਦੀ, 60 ਪੀਸ ਦੀ। ਜਮਾ ਤਾਜੀ ਪੈਕਿੰਗ ਆਉਂਦੀ ਹੈ ਤੁਹਾਡੇ ਕੋਲ ਵੀਰ ਜੀ?
ਹਾਂ। ਕਿਹਦਾ ਹੈ?
ਜਮਾ ਤਾਜੀ ਪੈਕਿੰਗ ਆਉਂਦੀ ਹੈ ਜੀ।
ਤਾਜ਼ੀ ਪੈਕਿੰਗ ਹੁੰਦੀ ਹੈ।
ਠੀਕ ਹੈ ਜੀ। ਤੇ ਨਾਸਪਤੀ ਦਾ ਕੀ ਭਾਅ ਜੀ ਇਹਦਾ?
ਇਹ 1500, ਹਾਂ ਜੀ, ਬੱਬੂ ਗੋਸਾ 1500 ਰੁਪਏ, 14 ਕਿਲੋ ਦੀ।
ਬੱਬੂ ਗੋਸਾ ਬੋਲਦਾ ਇਹਨੂੰ। 1500 ਰੁਪਏ ਦੀ ਪੇਟੀ ਆ ਜੀ ਇਹ ਵੀ। 14 ਕਿਲੋ ਦੀ ਪੇਟੀ ਆ।
ਹਾਂ ਜੀ,
ਤੇ ਕੀ ਜੇ ਇਕੱਠੀ ਲੈਣੀ ਆ ਤਾਂ ਕੱਲੀ ਇੱਕ ਪੇਟੀ ਪੂਰੀ ਮਿਲਦੀ ਆ?
ਇੱਕ ਪੇਟੀ ਮਿਲੂ। ਹਾਂ ਜੀ, ਖੁੱਲੀ ਨਹੀਂ।
ਇੱਕੋ ਹੀ ਮਿਲੂਗੀ। ਠੀਕ ਆ ਜੀ। ਤੇ ਇਹਦਾ ਕੀ ਡਰੈਗਨ ਫਰੂਟ ਦਾ ਕੀ ਭਾਅ ਜੀ ਇਹਦਾ?
ਇਹ ਡਰੈਗਨ ਹੈ ਜੀ, ਇਹ 800 ਰੁਪਏ ਦਾ ਡੱਬਾ ਜੀ, 20 ਪੀਸ ਦਾ ਜੀ।
800 ਰੁਪਏ ਦਾ ਡੱਬਾ। ਇਹ ਵੀ ਪੂਰੀ ਵਧੀਆ ਪੈਕਿੰਗ ਹੋ ਕੇ ਆਉਂਦੀ ਹੈ ਜੀ ਬਾਹਰੋਂ।
ਹਾਂ ਜੀ, ਹਾਂ ਜੀ। ਚਾਕੂ ਹੈ ਨਹੀਂ।
ਤੇ ਅੰਗੂਰਾਂ ਦਾ ਕੀ ਭਾਅ ਲਾਇਆ ਜੀ ਤੁਸੀਂ ਨੇ ਬੰਦ?
400 ਰੁਪਏ ਦਾ ਡੱਬਾ ਜੀ ਇਹ, 4 ਕਿਲੋ ਦੀ ਪੈਕਿੰਗ ਹੈ।
ਤੇ ਕਿੰਨੇ ਕਿਲੋ ਦੀ ਪੈਕਿੰਗ ਹੁੰਦੀ ਹੈ? 4 ਕਿਲੋ ਦੀ ਪੈਕਿੰਗ। ਜੇ ਲੈਣੀ ਹੈ ਇਕੱਠੀ ਖਰੀਦਣੀ ਪੈਣੀ ਕਿਸੇ ਨੂੰ।
ਹਾਂ ਜੀ, ਇਕੱਠੀ ਖਰੀਦਣੀ ਪੜੇਗੀ।
ਠੀਕ ਹੈ ਜੀ। ਤੇ ਸਿੰਗਲ ਨਹੀਂ ਲੈ ਸਕਦਾ ਕੋਈ ਵੀ।
ਨਹੀਂ ਲੈ ਸਕਦਾ ਜੀ, ਡੱਬਾ ਹੀ ਲੈਣਾ ਪਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿੰਨੂ ਦਾ ਕੀ ਭਾਅ ਜੀ ਇਹਦਾ?
ਇਹ ਮਾਲਟਾ ਜੀ, ਇਹ 1500 ਦਾ ਡੱਬਾ ਜੀ।
ਮਾਲਟਾ ਜੀ। ਅੱਛਾ ਜੀ। ਤੇ ਇਹਨਾਂ ਦਾ ਕੀ ਭਾਅ ਜੀ?
ਇਹ ਖਰਮਾਨੀ 60 ਰੁਪਏ ਕਿਲੋ।
ਸਰਮਾਣੀ 60 ਰੁਪਏ ਕਿਲੋ ਜੀ।
4
ਨਾਰਾਂ ਦਾ ਕੀ ਭਾਅ ਲਾਤਾ ਜੀ?
1300 ਰੁਪਏ ਦਾ ਜੀ, 10 ਕਿਲੋ ਡੱਬਾ ਜੀ।
1300 ਰੁਪਏ ਦਾ ਜੀ। ਠੀਕ ਹੈ ਜੀ। ਆਹ ਕਿਹੜੀ ਇਹ ਵੀ ਗੱਗੂ ਅਸੀਂ ਨੇ ਜੀ?
ਇਹ ਵੀ ਬੱਬੂ ਗੋਸਾ ਹੈ ਜੀ।
ਉਹੀ ਭਾਅ ਜੀ ਇਹ ਵੀ।
ਹਾਂ ਜੀ,
ਠੀਕ ਹੈ ਜੀ। ਇਹ ਵੀ ਬੰਦ ਡੱਬਾ ਹੀ ਲੈਣਾ। ਇਹ ਕੈ ਕਿਲੋ ਦਾ ਦੱਸਿਆ ਤੁਸੀਂ ਨੇ?
13 ਕਿਲੋ ਦਾ ਜੀ।
13 ਕਿਲੋ ਦਾ। ਤੇ ਆੜੂ ਕੀ ਭਾਅ ਜੀ?
ਆੜੂ 700 ਰੁਪਏ ਦਾ ਡੱਬਾ ਜੀ।
700 ਰੁਪਏ ਦਾ ਡੱਬਾ ਜੀ।
ਹਾਂਜੀ ਦੋਸਤੋ, ਬਰਨਾਲਾ ਮੰਡੀ ਦੇ ਵਿੱਚ ਆਪਣੇ ਕੋਲੇ ਦਸ਼ੇਰੀ ਅੰਬ ਵੀ ਆ ਗਿਆ ਤੇ ਆਪਾਂ ਤੁਹਾਨੂੰ ਦਿਖਾਉਣਾ ਦਸ਼ੇਰੀ ਅੰਬ ਦਾ ਕੀ ਭਾਅ ਰਿਹਾ ਜੀ।
ਹਟ ਜਾ ਕਰ ਬਾਬਾ, ਸਬਰ ਕਰਿਆ ਕਰ ਥੋੜਾ ਮੋਟਾ। ਬਹਿ ਜਾ ਫਿਰ,
ਚਲੋ ਆਪਾਂ ਦਿਖਾਉਣੇ ਆ ਵੀ ਅੰਬ, ਦਸ਼ੇਰੀ ਅੰਬ ਵੀ ਆਪਣੇ ਕੋਲ ਬਰਨਾਲਾ ਮੰਡੀ ਦੇ ਵਿੱਚ ਪਹੁੰਚ ਚੁੱਕਿਆ।
ਤੂੰ ਰੌਲਾ ਪਾਈ ਜਾਣਾ।
ਚਲੋ ਆਪਾਂ ਬਾਈ ਨਾਲ ਇਹਦੇ ਬਾਰੇ ਵੀ ਗੱਲ ਕਰਦੇ ਆ ਵੀ ਕੀ ਰੇਟ ਮਿਲਣਾ। ਆ ਪਏ ਨੇ ਬੰਦ ਡੱਬੇ ਪਏ ਨੇ ਦਸ਼ੇਰੀ ਅੰਬ ਦੇ ਜੀ।
ਲਿਆ ਦੇ ਬਾਬੇ, 10 ਕਰ।
ਵੀ ਦਸ਼ੇਰੀ ਅੰਬ ਕੀ ਭਾਅ ਗਿਆ ਜੀ ਇਹ?
55 ਰੁਪਏ ਕਿਲੋ ਵੀਰੇ।
55 ਰੁਪਏ ਕਿਲੋ।
ਹਾਂ ਜੀ,
ਕਦੋਂ ਆਉਣਾ ਸਟਾਰਟ ਹੋਇਆ ਆਪਣੇ ਕੋਲ ਇਹ?
ਬਸ 2 ਦਿਨਾਂ ਤੋਂ ਸਟਾਰਟ ਹੋਇਆ ਜੀ ਇਹ।
ਹਾਂਜੀ ਦੋਸਤੋ, 2 ਦਿਨ ਹੋ ਗਏ ਆਪਣੇ ਕੋਲੇ ਅੰਬ ਆਉਂਦੇ ਨੂੰ, ਇਹ ਸਟਾਰਟ ਹੋ ਗਿਆ ਅੰਬ ਬਾਜ਼ਾਰ ਦੇ ਵਿੱਚ ਆਉਣਾ ਸਟਾਰਟ ਹੋ ਗਿਆ ਬਰਨਾਲਾ ਮੰਡੀ ਦੇ ਵਿੱਚ।
10 ਚੀਕੂ ਦਾ।
ਹਾਂਜੀ, ਸੋਨੂ ਭਾ ਹੋਰਾਂ ਕੋਲੇ ਜੀ, ਇਹਨਾਂ ਕੋਲੇ ਫਰੂਟ ਦਾ ਕੰਮ ਵੀ ਆ, ਸਾਰਾ ਕੁਝ ਹੀ ਆ ਜੀ ਇਹਨਾਂ ਕੋਲੇ ਤੇ ਸਬਜ਼ੀ ਵੀ ਆਉਂਦੀ ਆ ਇਹਨਾਂ ਕੋਲੇ। ਆਪਾਂ ਗੱਲਬਾਤ ਕਰਦੇ ਆ ਵੀ ਅਦਰਕ ਦਾ ਕੀ ਭਾਅ ਜੀ।
21 ਕਿਲੋ
ਸੋਨੂ ਭਾ, ਅਦਰਕ ਦੀ ਕਿ ਕਿਲੋ ਕਿਲੋ ਕਰਕੇ ਪਾਉਣੇ ਤੁਸੀਂ?
ਬੋਰੀ ਮਿਲਦੀ ਅੰਦਰ।
ਬੰਦ ਬੋਰੀ ਲੈਣੀ ਪੈਣੀ ਆ ਜੀ ਕਿਸੇ ਨੇ ਲੈਣੀ ਆ। ਠੀਕ ਹੈ ਜੀ। ਤੇ ਮਟਰਾਂ ਦਾ ਕੀ ਭਾਅ ਜੀ ਤੁਹਾਡੇ ਦਾ?
ਮਟਰਾਂ ਦੇ ਤਾਂ 20 ਰੁਪਏ, 30 ਰੁਪਏ, ਜੇ ਉਹਦੇ ਮਟਰਾਂ ਉਹਦੇ ਰੇਟ।
20 ਰੁਪਏ, 30 ਰੁਪਏ। ਹਾਂਜੀ ਵੀਰ ਜੀ, ਤੁਸੀਂ ਨੇ ਕੀ ਭਾਅ ਖਰੀਦਿਆ ਜੀ ਇਹ? ਕੀ ਭਾਅ ਖਰੀਦਿਆ ਮਟਰ?
ਉਹ ਤੂੰ ਮੈਨੂੰ ਦੱਸ ਦੇ ਇਹਨੂੰ ਸਹੀ ਰੇਟ।
18 ਰੁਪਏ। ਠੀਕ ਹੈ ਵੀਰ ਜੀ, ਵਧੀਆ ਪੂਰਾ ਮਟਰ।
ਹਾਂ, ਪੂਰਾ ਵਧੀਆ।
ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ 60 65 ਰੁਪਏ ਰੇਟ ਹੈ ਜੀ। ਇਹ ਵੀ ਬੋਰੀ ਲੈਣੀ ਪੈਣੀ ਹੈ ਜੀ, ਬੰਦ ਦਾ ਰੇਟ ਦਾ ਜੀ ਇਹ। ਠੀਕ ਹੈ ਜੀ, ਪੂਰਾ ਵਧੀਆ ਲਸਣ ਆ ਜੀ ਇਹ। ਹਾਂਜੀ ਵੀਰ ਜੀ, ਆ ਪਾਈਨਐਪਲ ਕੀ ਭਾਅ ਲਾਇਆ ਜੀ ਇਹ, ਕੀ ਰੇਟ ਆ ਇਹ?
ਇਹ 35 ਰੁਪਏ ਕਿਲੋ ਹੈ ਜੀ।
35 ਰੁਪਏ ਕਿਲੋ ਜੀ। ਤੇ ਗ੍ਰੇਡ ਤੇ ਗ੍ਰੇਡ ਲੈਣਾ ਪੈਣਾ।
ਗ੍ਰੇਡ ਦੇ ਗ੍ਰੇਡ ਮਿਲੂਗਾ।
ਹਾਂਜੀ ਦੋਸਤੋ, ਦੇਖਣ 'ਚ ਪੂਰੇ ਵਧੀਆ ਤਾਜ਼ੇ ਨੇ ਆ ਪਾਈਨਐਪਲ ਤੇ ਗ੍ਰੇਡ ਤੇ ਗ੍ਰੇਡ ਹੀ ਲੈਣਾ ਪੈਣਾ। ਇਹ 35 ਰੁਪਏ ਕਿਲੋ ਆ। ਠੀਕ ਹੈ ਜੀ। ਤੇ ਨਾਰੀਅਲ ਕੀ ਭਾਅ ਲਾਇਆ ਜੀ?
600 ਰੁਪਏ ਡੱਬ, 10 ਪੀਸ ਦਾ ਜੀ।
ਅੱਛਾ, 10 ਪੀਸਾਂ ਦੀ ਪੈਕਿੰਗ ਹੁੰਦੀ ਆ। ਠੀਕ ਹੈ ਜੀ। ਤੇ ਮੌਸਮੀ ਦਾ ਕੀ ਭਾਅ ਜੀ ਇਹਦਾ ਬੰਦ ਦਾ?
ਮੌਸਮੀ 900 ਤੋਂ ਲੈ ਕੇ 1300 ਤੱਕ।
900 ਤੋਂ ਲੈ ਕੇ 1300 ਰੁਪਏ ਤੱਕ ਆ। ਕਿੰਨੇ ਕਿਲੋ ਦੀ ਭਰਤੀ ਹੁੰਦੀ ਹੈ ਜੀ ਇਹ?
20 ਕਿਲੋ ਦੀ ਭਰਤੀ ਹੁੰਦੀ ਹੈ।
ਹਾਂਜੀ, 20 ਕਿਲੋ ਦੀ ਭਰਤੀ ਹੁੰਦੀ ਹੈ ਜੀ ਇਹ। ਆਪਾਂ ਗੱਲਬਾਤ ਕਰਦੇ ਆਂ, ਇੱਧਰ ਅੰਬ ਦੀ ਬੋਲੀ ਲੱਗ ਰਿਹਾ, ਤੁਹਾਨੂੰ ਅੰਬ ਦੀ ਬੋਲੀ ਵੀ ਦਿਖਾਉਂਦੇ ਆ। ਅੱਜ ਦੇ ਬਾਬੂ ਜੀ ਹੋਰਾਂ ਕੋਲੇ ਅੰਬ ਦੀ ਬੋਲੀ ਦਾ ਕੀ ਭਾਅ ਲੱਗ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰਦੇ ਆਂ ਬਾਬੂ ਜੀ ਨਾਲ। ਠੀਕ ਹੈ ਜੀ, ਤੇ ਉਹ ਦੇਖਦੇ ਆ ਜੀ। ਆ ਦੇਖੋ ਜੀ, ਬੋਲੀ ਲੱਗ ਰਹੀ ਹੈ ਜੀ ਹੁਣ, ਤੇ ਆਪਾਂ ਗੱਲਬਾਤ ਕਰੀਏ।
ਰੁਪਏ ਜਾ ਭਾਈ।
ਹਾਂਜੀ ਦੋਸਤੋ, 45 ਰੁਪਏ ਬੋਲੀ ਲੱਗ ਰਹੀ ਆ।
45 ਰੁਪਏ,
ਇਹ ਕਿਹੜਾ ਅੰਬ ਆ ਜੀ ਇਹ ਬਾਬੂ ਜੀ?
45 ਰੁਪਏ। ਸਫੈਦਾ ਜੀ, ਸਫੈਦਾ।
ਬਾਈ ਦੇ ਅੰਬ ਦੀ ਬੋਲੀ ਲੱਗ ਰਹੀ ਹੈ ਜੀ, ਪੂਰਾ ਵਧੀਆ ਅੰਬ ਆ ਜੀ। ਠੀਕ ਹੈ ਜੀ, ਦੇਖਦੇ ਆ ਵੀ ਕਿਹੜਾ ਲੈ ਕੇ ਜਾਂਦਾ।
45 ਰੁਪਏ।
ਸਾਰੇ ਅੰਬ ਦੀ ਬੋਲੀ ਹੈ ਜੀ ਇਹ ਤਾਂ? ਗ੍ਰੇਡੀਆਂ ਕਿੰਨੇ ਗ੍ਰੇਡੀਆਂ ਦੀ ਬੋਲੀ ਲਾਉਣੀ ਜੀ?
ਇਹ 6 6 5 5 ਆਏ ਲੈਂਦੇ।
6 6 5 5 ਦੀ ਗ੍ਰੇਡੀਆਂ ਦੀ ਬੋਲੀ ਲੱਗ ਰਹੀ ਹੈ ਜੀ। ਠੀਕ ਹੈ ਜੀ, ਇਕੱਠੀਆਂ ਕਿਉਂਕਿ ਬੰਦਾ ਲੈ ਨਹੀਂ ਸਕਦਾ।
45 ਰਹਿ ਗਈਆਂ, 45 ਰੁਪਏ।
ਆਹ ਏਰੀਆ ਨੇ ਯਾਰ।
ਕਿੰਨੀਆਂ ਬਾਕੀ?
ਕਿੰਨੀਆਂ?
ਚੱਲ ਛੱਡ ਆ ਵੀ ਬੋਲਾ ਬੋਲ। 40 ਰੁਪਏ।
ਇਹ ਕਿੰਨੀਆਂ?
ਇਹ 4 ਤੇ 5 ਤੇ 8 ਨੇ।
2 ਪਈਆਂ, 9 ਪਈਆਂ।
ਚੱਲ ਚੱਕ ਬਈ, ਆ 40 ਰੁਪਏ ਬਈ ਰਾਮ, 40 ਰੁਪਏ,
ਕੈਪ ਕੀ ਰੇਟ ਲੱਗ ਗਈ ਜੀ ਬੋਲੀ ਉਹ ਜੀ ਆਪਣੀ?
40 ਰੁਪਏ,
45 ਰੁਪਏ।
45 ਰੁਪਏ ਲੱਗ ਗਈ ਜੀ ਬੋਲੀ ਉਹ। ਆ 40 ਰੁਪਏ ਤੇ ਆ ਗਿਆ ਜੀ,
40 ਰੁਪਏ, 40,
ਦੇਖਿਆ ਉਹ।
ਉਹ ਵਿਕ ਗਿਆ ਜੀ ਅੰਬ।
40 ਰੁਪਏ, 45 ਰੁਪਏ, 41 ਰੁਪਏ।